ਜਨਾਬ ਜੀ, ਸਾਨੂੰ ਹੱਕ ਦਵਾਇਆ ਜਾਵੇ। ਸਾਡੀ ਪੈਲੀ ਜਿਹੜੀ ਸਾਡੀ ਫਸਲ ਤਬਾਹ ਹੋਈ ਪਈ ਆ, ਚਾਰ ਕਨਾਲ ਥਾਂ ਵਾ ਸਾਡੀ।
ਖਾਲੀ ਪਿਆ ਜੀ ਇਹ?
ਹਾਂਜੀ, ਖਾਲੀ ਪਿਆ ਜੀ, ਅਸੀਂ ਇਸੇ ਪੈਲੀ ਤੋਂ ਖਾਂਦੇ ਆ ਜੀ, ਸਾਡੀ ਕਾਰਵਾਈ ਕੀਤੀ ਜਾਵੇ ਬਸ।
ਠੀਕ ਹੈ ਜੀ। ਕੀ
ਉਹਨਾਂ ਨੇ ਕਬਜ਼ਾ ਕੀਤਾ, ਕਣਕ ਵਾਹ ਕੇ ਕੀਤਾ ਰਾਤ ਨੂੰ।
ਹਾਂਜੀ।
ਰਾਤ ਨੂੰ ਝੋਨਾ ਲਾਉਂਦੇ, ਰਾਤ ਨੂੰ ਸਾਡੀ ਫਸਲ ਬੀਜਦੇ, ਰਾਤ ਨੂੰ ਸਬਜ਼ੀ, ਰਾਤ ਨੂੰ ਬੈਟਰੀਆਂ ਚੰਨੇ ਤੋੜਦੇ ਨੇ।
ਹੂੰ। ਠੀਕ ਹੈ ਜੀ।
ਤੇ ਮੇਰੇ ਨਾਲ ਪੈਲੀ ਚ
ਬਾਕੀ ਦੋ ਕਨਾਲ ਥਾਂ ਹੀ ਚਾਚੇ ਥੱਲੇ, ਡੇਢ ਕਨਾਲ ਦੋ ਕਨਾਲ ਥਾਂ ਤਾਂ ਉਹ ਨਹੀਂ ਛੱਡਦਾ ਜੀ, ਉਹ ਵੀ ਕੇਸ ਜਿੱਤ ਗਏ ਆਪਾਂ।
ਠੀਕ ਹੈ ਜੀ। ਕਿੰਨੇ ਭਰਾ ਤੇਰੇ ਆਪਣੇ ਚਾਚੇ ਤਾਏ?
ਡੈਡੀ ਨੂੰ ਪੰਜ ਭਰਾ ਹੈ।
ਡੈਡੀ ਹੋਣੀ ਪੰਜ ਭਰਾ।
ਹਾਂਜੀ, ਇਹ ਸੱਤ
ਠੀਕ ਹੈ ਜੀ।
ਐਸ ਪੀ ਸਾਹਿਬ ਦੇ ਪੇਸ਼ ਹੋਏ ਆ, ਸੁਖਵਿੰਦਰ ਸਿੰਘ ਨੇ ਇਨਕੁਆਰੀ ਕੀਤੀ ਸੀ, ਉਹਨੇ ਵੀ ਉੱਥੇ ਬਿਆਨ ਮੇਰੇ ਉਲਟ ਦਿੱਤੇ ਆ ਜੀ, ਇਹ ਪੰਜਾਂ ਭਰਾਵਾਂ ਦੀ ਪੈਲੀ ਇਹਦੇ ਕੋਲ ਵੱਧ ਸੀ ਤਾਂ ਉਹਨਾਂ ਲਈ ਉਹ ਉਧਰ ਦੀ ਗੱਲ।
ਦਿਹਾੜੀਆਂ ਕਰਦੇ ਜੀ।
ਦਿਹਾੜੀ ਕਰਦੇ ਜੀ।
ਹਾਂਜੀ, ਤਿੰਨੇ ਦਿਹਾੜੀਆਂ ਕਰਦੇ ਜੀ।
ਠੀਕ ਹੈ ਜੀ। ਤੇ ਕਿੰਨੇ ਭਰਾ ਤੁਸੀਂ?
ਦੋ ਭਰਾ ਦੋ ਭੈਣਾਂ ਜੀ।
ਦੋ ਭਰਾ ਦੋ ਭੈਣਾਂ ਜੀ।
ਹਾਂਜੀ।
ਕੋਲਾ ਸਾਡੇ ਆਇਆ ਸਾਡੇ ਸੜਕ ਗੁਰਪ੍ਰੀਤ ਨਾਲ,
ਗੁਰਪ੍ਰੀਤ ਸਿੰਘ, ਬਲਵੰਤ ਸਿੰਘ ਮੇਰੇ ਜੇਠ ਦੇ
ਠੀਕ ਹੈ ਜੀ।
ਬਲਵੰਤ ਸਿੰਘ ਗੁਰਪ੍ਰੀਤ
ਨਾਂ।
ਠੀਕ ਹੈ। ਕੀ ਲੱਗਦੇ ਤੁਹਾਡੇ ਜੀ?
ਜੇਠ ਮੇਰਾ ਲੱਗਦਾ, ਜੇਠ ਦਾ ਮੁੰਡਾ ਇਹ ਨਾਲ ਗਾਂ।
ਜੇਠ ਲੱਗਦਾ ਜੀ। ਠੀਕ ਹੈ ਜੀ।
ਇਹਦੇ 'ਚ ਸਾਢੀਆਂ ਸਤਾਰਾਂ ਕਨਾਲਾਂ ਮੇਰੀ ਮਾਲਕੀ ਆ ਜੀ।
ਠੀਕ ਹੈ ਜੀ।
ਹਾਂਜੀ, ਜਿਹਦੇ ਵਿੱਚੋਂ ਇਹ ਧੱਕੇ ਨਾਲ ਡੇਢ ਕਨਾਲ ਥਾਂ ਮੇਰੀ ਵਾਹ ਗਏ ਆ।
ਹਾਂਜੀ।
ਸੁਣਾਈ ਨਹੀਂ ਕਰਦੇ ਪੁੱਤਰਾ ਮੇਰੇ ਨੂੰ ਚੁੱਕ ਕੇ ਲੈ ਜਾਂਦੇ, ਜੇਲ੍ਹ 'ਚ ਕਰ ਦਿੰਦੀ, ਜੇਲ੍ਹ 'ਚ ਕਰਕੇ ਮੁੜ ਕੇ ਸੁਣਾਈ ਸਾਰੀ ਕਰ ਲੈਂਦੇ ਨੇ ਤੇ ਕੋਈ ਸਾਡੇ ਸੁਣਾਈ ਨਹੀਂ ਕਰਦੇ ਤੇ ਪੁਲਿਸ ਵਾਲੇ।
ਠੀਕ ਹੈ ਜੀ। ਪਿੱਛੇ
ਉਹ ਡਾਂਗਾਂ ਨਾਲ ਇੰਨਾ ਕੁੱਟਿਆ, ਕੋਈ ਸੱਟ ਫੇਟ ਨਹੀਂ ਮੇਰੀ ਬਣਨ ਦਿੱਤੀ।
ਹੂੰ।
ਦੋ ਦਿਨ ਥਾਣੇ ਆਰਫ ਕੇ ਰੱਖਿਆ, ਦੋ ਦਿਨ ਮੈਂ ਰਿਹਾ ਜੇਲ੍ਹ, ਸੈਂਟਰ ਜੇਲ੍ਹ ਫਿਰੋਜ਼ਪੁਰ ਚ।
ਅੱਛਾ ਜੀ। ਠੀਕ ਹੈ ਜੀ।
ਇਹ ਪਹਿਲਾਂ ਪਏ ਨੇ, ਮੁੜ ਕੇ ਪਿੰਡ ਸਾਰਾ ਗਾਲ ਪੈ ਕੇ ਕਾਕੇ ਮੇਰੇ ਕੁੱਟ ਮਾਰ ਕੇ ਸੱਟ ਗਏ ਸੀ।
ਸਾਰਾ ਪਿੰਡ ਗਲ ਪੈ ਗਿਆ ਨਾ, ਸਾਰਾ ਪਿੰਡ।
ਅੱਛਾ ਜੀ। ਤੇ ਇਹਦੇ ਤੇ ਫਿਰ ਤੁਹਾਡੇ ਤੇ ਪਰਚਾ ਹੋ ਗਿਆ ਉਲਟਾ?
ਪਰਚਾ ਸਾਡੇ ਤੇ ਦੇ ਦਿੱਤਾ ਫੜ ਕੇ, ਅਸੀਂ ਦਿੱਤਾ ਪਰਚਾ, ਸਾਡੀ ਸੁਣਾਈ ਨਹੀਂ ਪੁਲਿਸ ਨੇ ਕੀਤੀ।
ਠੀਕ ਹੈ ਜੀ।
ਉਹਨਾਂ ਵੀ ਨਹੀਂ ਸੁਣਵਾਈ ਕੀਤੀ ਜੀ, ਐਵੇਂ ਬੋਲਦਾ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਦੋ ਮਹੀਨੇ ਹੋ ਗਏ ਲੜਾਈ ਨੂੰ।
ਸਾਡੇ ਤੇ ਸੱਤ ਇਕਵੰਜਾ ਦਾ ਪਰਚਾ ਮੈਂ, ਅਹ, ਪੁਲਿਸ ਨੇ ਦਰਜ ਕਰ ਦਿੱਤਾ, ਉਹਨਾਂ ਤੇ ਆਪਣੇ ਸੱਤ ਇਕਵੰਜਾ ਦਾ ਪਰਚਾ ਨਹੀਂ ਦਰਜ ਕੀਤਾ ਤੇ ਅਸੀਂ ਦਰਖਾਸਤ ਵੀ ਦਿੱਤੀ ਐਸਐਸਪੀ ਦੇ ਸਾਹਿਬ ਦੇ ਤੇ
ਉਹ ਦਈਏ ਦਾ ਐਮ ਐਲ ਪੀ ਏ ਆ, ਉਹਨਾਂ ਵੀ ਮੇਰੇ ਖਿਲਾਫ ਇਹ ਕਬਜ਼ਾ ਕਰਾਇਆ ਹੈ, ਕੋਈ ਵੱਟ ਨਹੀਂ।
ਜੋ ਕਿ ਇਹ ਤਿੰਨਾਂ ਸਾਲਾਂ ਤੋਂ ਕੇਸ ਵੀ ਲਾਇਆ ਸੀਗਾ ਤੇ ਉਹਦੇ ਚ ਵੀ ਇਹ ਸਾਡੇ ਹੱਕ 'ਚ ਕੀਤਾ ਗਿਆ ਤੇ ਜੋ ਇਹਨਾਂ ਨੂੰ ਕੇਸ ਦਾ ਨਹੀਂ ਹੱਕ ਦਿੱਤਾ ਤੇ
ਨਾਲ ਵੀ ਤੁਹਾਡੇ ਕੋਲੇ, ਰਜਿਸਟਰੀ ਵੀ ਤੁਹਾਡੇ
ਹਾਂਜੀ,
ਹਾਂਜੀ ਹਾਂਜੀ।
ਕੋਲੇ ਜੀ।
ਤੇ ਇੱਕੀ ਹਜ਼ਾਰ ਰੁਪਈਆ ਦਸ ਹਜ਼ਾਰ ਮੇਰੇ ਤੋਂ ਲਿਆ ਏ ਪਟਵਾਰੀ ਸਾਹਿਬ ਨੇ।
ਹੁਣ ਇਸ ਜ਼ਮੀਨ 'ਚ ਆਪਣੇ ਅਹ, ਮਾਤਾ ਦੇ ਨਾਂ ਤੇ ਕਰਾਈ ਗਈ ਹੈ ਇਸ ਟਾਈਮ ਸੱਤ ਕਨਾਲਾਂ ਦੋ ਮਰਲੇ ਇੱਕ ਸਰਸਾਈ ਦਾ, ਤੇ ਜੋ ਕਿ ਰਜਿਸਟਰੀ ਮਾਤਾ ਦੇ ਨਾਂ ਤੇ ਆ ਤੇ ਆਪਣੇ ਇੰਤਕਾਲ ਵੀ ਮੈਂ- ਅਹ, ਮਾਤਾ ਦੇ ਨਾਂ ਤੇ ਚੜਿਆ ਹੋਇਆ ਹੈ ਇਸ ਟਾਈਮ।
ਹਾਂਜੀ। ਹਾਂਜੀ। ਹਾਂਜੀ।
ਤੇ ਜੋ ਕਿ ਅਹ, ਸਰਪੰਚ ਆਪਣੇ ਅਹ, ਗੁਰਮੀਤ ਸਿੰਘ ਬੈਲਰ ਤੇ ਉਹਨਾਂ ਨੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੱਤੀ ਤੇ ਨਾ ਨਿਸ਼ਾਨਦੇਹੀ ਹੋਣ ਦਿੱਤੀ, ਨਾ ਤਕਸੀਮ ਦਾ ਹੋਣ ਦਿੱਤੀ ਸੀ ਇਸ ਟਾਈਮ।
ਠੀਕ ਹੈ ਜੀ।
ਤੇ ਜੋ ਕਿ ਅ, ਪੁਲਿਸ ਦੇ ਆਪਣੇ ਪ੍ਰਸ਼ਾਸਨ ਨੇ ਰਾਜੀਨਾਮਾ ਹੋਇਆ ਪੰਚਾਇਤੀ ਤੇ ਉਹਦੇ 'ਚ ਵੀ ਨਹੀਂ ਕੁਛ ਇਹਨਾਂ ਨੇ ਕਰਨ ਦਿੱਤਾ ਜੀ।
ਠੀਕ ਹੈ ਜੀ।
ਤੇ ਜੋ ਕਾਰਵਾਈ ਇਹਨਾਂ ਤੇ ਬਣਦੀ ਆ ਤੇ ਇਹਨਾਂ ਦੀ ਕਾਰਵਾਈ ਪੂਰੀ ਕੀਤੀ ਜਾਵੇ।
ਤੁਹਾਡੇ ਤੇ ਸੱਤ ਇਕਵੰਜਾ ਹੋਈ ਹੈ ਜਿਹੜੀ ਲੜਾਈ ਹੋਈ, ਸਗੋਂ ਉਹਨਾਂ ਤੇ ਕੋਈ ਪਰਚਾ ਵਗੈਰਾ, ਕੋਈ ਉਹਨਾਂ ਤੇ ਕੋਈ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਜੀ ਦੂਸਰੀ ਧਿਰ?
ਉਹ ਸਾਡੇ ਤੇ ਸੱਤ ਇਕਵੰਜਾ ਦਾ ਪਰਚਾ ਮੈਂ ਪੁਲਿਸ ਨੇ ਦਰਜ ਕਰ ਦਿੱਤਾ, ਉਹਨਾਂ ਤੇ ਆਪਣੇ ਸੱਤ ਇਕਵੰਜਾ ਦਾ ਪਰਚਾ ਨਹੀਂ ਦਰਜ ਕੀਤਾ ਤੇ ਅਸੀਂ ਦਰਖਾਸਤ ਵੀ ਦਿੱਤੀ ਐਸਐਸਪੀ ਦੇ ਸਾਹਿਬ ਦੇ ਤੇ ਡੀਐਸਪੀ ਕੁਲਵੰਤ ਸਿੰਘ ਨੇ ਬਿਆਨ ਲੈ ਕੇ ਤੇ ਐਸਐਸਪੀ ਦਫ਼ਤਰ 'ਚ ਦਾਖਲ ਦਫ਼ਤਰੀ ਮੈਂ ਕਰ ਦਿੱਤੀ।
ਠੀਕ ਹੈ। ਜਿਹੜੀ ਹੁਣ ਇਹ ਜ਼ਮੀਨ ਖਾਲੀ ਪਈ ਹੈ ਸਾਰੀ, ਜਿਹੜੇ ਤੁਹਾਡੇ ਹਿੱਸੇ ਦੀ ਹੈ, ਦੂਸਰੀ ਕਬਜ਼ੇ ਵਾਲੀ ਜਗ੍ਹਾ 'ਚ ਸਾਰੀ ਖਾਲੀ ਪਈ ਹੈ ਜੀ?
ਹਾਂਜੀ, ਚਾਰ ਕਨਾਲ।
ਹਾਂਜੀ, ਇਸ ਟਾਈਮ ਮੈਂ ਖਾਲੀ ਪਈ ਹੋਈ ਆ ਤੇ ਇਹਦੇ 'ਚ ਅਸੀਂ ਫਸਲ ਨਹੀਂ ਬੀਜਣ ਦਿੰਦੇ, ਨਾ ਪ- ਪੁਲਿਸ ਪ੍ਰਸ਼ਾਸਨ ਬੀਜਣ ਦਿੰਦਾ ਤੇ ਨਾ ਪਿੰਡ ਦਾ ਸਰਪੰਚ ਜਿਹੜਾ ਜਿਹਨੇ ਵਾਹੀ ਆ ਉਹਨੇ ਵੀ ਬੀਜਣ ਦਿੰਦਾ ਜੀ।
ਹੂੰ ਹੂੰ ਹੁਣ ਜ਼ਮੀਨ ਦੇ ਵਿੱਚ ਸਾਰੀ ਦੇ ਘਾਹ ਉੱਗਿਆ ਹੋਇਆ ਹੈ ਨਾ
ਹਾਂਜੀ,
ਹਾਂਜੀ ਹਾਂਜੀ, ਬਹੁਤ ਸਾਰਾ
ਸਾਹਮਣੇ ਤੁਸੀਂ।
ਇਸ ਟਾਈਮ ਸਾਰੀ ਪੈਲੀ ਜ਼ਮੀਨ ਬੰਜਰ ਹੋ ਗਈ ਹੈ ਇਸ ਟਾਈਮ ਹੀ।
ਘਾਹ ਜੀ, ਬੰਜਰ ਹੋ ਗਈ ਆ ਜੀ।
ਠੀਕ ਹੈ ਜੀ।
ਤੇ ਜੋ ਕਿ ਤਿੰਨਾਂ ਸਾਲਾਂ ਤੋਂ ਕੇਸ ਵੀ ਲਾਇਆ ਸੀਗਾ ਤੇ ਉਹਦੇ 'ਚ ਵੀ ਸਾਡੇ ਹੱਕ 'ਚ ਕੀਤਾ ਗਿਆ ਤੇ ਜੋ ਇਹਨਾਂ ਨੂੰ ਕੇਸ ਦਾ ਨਹੀਂ ਹੱਕ ਦਿੱਤਾ ਤੇ ਐਮਐਲਏ ਦੇ ਨੇ ਇਹਨਾਂ ਨੂੰ ਕਿਹਾ ਸੀਗਾ ਇਸ ਜ਼ਮੀਨ 'ਚ ਕੋਈ ਨਹੀਂ ਕਬਜ਼ਾ ਹੈਗਾ ਤੇ ਇਹਨਾਂ ਨੇ ਧੱਕੋ ਧੱਕ ਕਰਾਇਆ ਜੀ ਪੁਲਿਸ ਨਾਲ ਮਿਲ ਜੁਲ ਕੇ।
ਹੂੰ ਇਹ ਪ- ਕਿੰਨਾ ਕੁ ਪੁਰਾਣਾ ਕੇਸ ਹੈ ਜੀ, ਜਾਂ ਕਿੰਨਾ ਕੁ ਪੁਰਾਣਾ ਰੌਲਾ ਜੀ ਸਾਰਾ?
ਇਹ ਇਹ ਦੋ ਹਜ਼ਾਰ ਆਪਣੇ ਬਾਈ ਦੀ ਬਾਰ੍ਹਵੇਂ ਮਹੀਨੇ ਦਾ ਤੇ ਸੋਲਾਂ ਤਰੀਕ ਨੂੰ ਕਣਕ ਵਾਹ ਕੇ ਇਹਨਾਂ ਨੇ ਕਬਜ਼ਾ ਕਰਾਇਆ ਜੀ।
ਠੀਕ ਹੈ ਜੀ।
ਤੇ ਉਸ ਟਾਈਮ ਇਹਨਾਂ ਨੇ ਕੇਸ ਲਾਇਆ ਸੀਗਾ ਤੇ ਐਮਐਲਏ ਕੋ ਵੀ ਮੈਂ ਸਾਰੇ ਪੰਚਾਇਤ ਗਏ ਸੀਗੇ ਤੇ ਐਮਐਲਏ ਨੇ ਕਿਹਾ ਸੀਗਾ ਨਾ ਧੱਕਾ ਕਰਾਇਓ ਤੇ ਦੂਸਰੀ ਧਿਰ ਨੇ ਆਪਣੇ ਧੱਕਾ ਕਰਾ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਕੇ ਤੇ ਇਹਨਾਂ ਨੇ ਕਣਕ ਵਾਹ ਕੇ ਤੇ ਸਾਡਾ।
ਇਹ ਵੀਰ ਜੀ, ਇਹ ਕੀ ਮਸਲਾ ਜੀ ਸਾਰਾ ਜ਼ਮੀਨ ਦਾ ਜੀ?
ਹਾਂਜੀ,
ਇਹ ਕੀ ਮਸਲਾ ਜੀ ਜ਼ਮੀਨ ਦਾ ਜਿਹੜਾ ਸਾਰਾ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾ ਜੀ, ਆਪਣੀ ਦੂਜਾ ਪੈਲੀ ਨਾ ਦੋ ਹਜ਼ਾਰ ਦੋ ਦੀ ਵਾਹੁੰਦੇ ਸੀਗੇ, ਰਜਿਸਟਰੀ ਆਪਣੀ ਪੱਕੀ ਮਾਤਾ ਦੀ ਪੈਲੀ ਮਿਲੀ ਸੀ ਤੇ ਚਾਰਾਂ ਪੰਜਾਂ ਭਰਾਵਾਂ ਬਰਾਬਰ ਮਿਲਿਆ, ਦੁਆੜਾ ਦੁਆੜਾ ਚਾਰ ਚਾਰ ਕਨਾਲ ਥਾਂ, ਤੇ ਸਾਡੀ ਰਾਤ ਨੂੰ ਪੈਲੀ ਚੋਰੀ ਵਾਏ ਕਬਜ਼ਾ ਕਰ ਲਿਆ ਜੀ।
ਠੀਕ ਹੈ ਜੀ। ਅੱਛਾ ਜੀ।
ਤੇ ਮੰਗ ਸਾਨੂੰ ਛੱਡਦੇ ਨਹੀਂ ਕਾ- ਸਾਡੀ ਪੈਲੀ, ਤੇ ਪੁਲਿਸ ਵੀ ਨਹੀਂ ਕਾਰਵਾਈ ਕਰਦੀ, ਪੁਲਿਸ ਪੈਸੇ ਦੇ ਕੇ ਤੇ ਪਿੱਛੇ ਹਟ ਜਾਂਦੀ ਹੈ।
ਹੂੰ ਠੀਕ ਹੈ ਜੀ। ਇਹ ਸਾਂਝਾ ਖਾਤਾ ਜੀ ਤੁਹਾਡਾ ਜੀ?
ਤੇ ਸਾਨੂੰ ਹਾਂਜੀ ਹਾਂਜੀ
ਠੀਕ ਹੈ ਜੀ। ਕਿੰਨੀ ਥਾਂ ਤੁਹਾਡੀ ਮਾਲਕੀ ਜੀ?
ਹਾਂਜੀ, ਚਾਰ ਕਨਾਲ ਥਾਂ।
ਮਾਲਕੀ ਥਾਂ ਚਾਰ ਕਨਾਲ ਥਾਂ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਕਬਜ਼ਾ?
ਤੇ ਬਾਕੀ ਬਾਕੀ ਦੋ ਕਨਾਲ ਥਾਂ ਹੀ ਚਾਚੇ ਥੱਲੇ, ਡੇਢ ਕਨਾਲ ਦੋ ਕਨਾਲ ਥਾਂ ਤਾਂ ਉਹ ਨਹੀਂ ਛੱਡਦਾ ਜੀ, ਉਹ ਵੀ ਕੇਸ ਜਿੱਤ ਗਏ ਆਪਾਂ।
ਠੀਕ ਹੈ ਜੀ। ਕਿੰਨੇ ਭਰਾ ਤੇਰੇ ਆਪਣੇ ਚਾਚੇ ਤਾਏ?
ਡੈਡੀ ਨੂੰ ਪੰਜ ਭਰਾ ਹੈ।
ਡੈਡੀ ਹੋਣੀ ਪੰਜ ਭਰਾ।
ਹਾਂਜੀ।
ਠੀਕ ਹੈ ਜੀ।
ਇਹ ਸੱਤ ਕਨਾਲਾਂ ਸੋਲਾਂ ਮਰਲੇ ਰਜਿਸਟਰੀ ਆਪਣੇ ਕੋਲ, ਸੋਲਾਂ ਮਰਲੇ, ਪਿੰਡ ਬਸਤੀ ਕਾਲੀਆਂ ਵਾਲੀ ਜੀ।
ਸੱਤ ਕਨਾਲਾਂ। ਠੀਕ ਹੈ ਜੀ। ਪਿੰਡ ਕਿਹੜਾ ਜੀ? ਇਹ ਨੇੜੇ ਚਗੱਤੇ ਵਾਲੇ ਜੀ?
ਹਾਂਜੀ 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 ਰੱਖ।
ਚਗੱਤੇ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ। ਕੀ ਨਾਂ ਜੀ ਆਪਣਾ?
ਮੇਰਾ ਨਾਂ ਸਲਵਿੰਦਰ ਸਿੰਘ ਹੈ।
ਡੈਡੀ ਦਾ ਨਾਂ ਕੀ ਹੈ ਜੀ?
ਹਰਬੰਸ ਸਿੰਘ ਜੀ, ਬਸਤੀ ਕਾਲੀਆਂ ਵਾਲੀ ਜੀ।
ਹਰਬੰਸ ਸਿੰਘ, ਬਸਤੀ? ਠੀਕ ਹੈ ਜੀ। ਹੁਣ ਅ, ਕੀ ਕਹਿਣਾ ਚਾਹੁੰਦੇ ਜੀ?
ਪਿੰਡ ਬੈਲਰ, ਪਿੰਡ ਬੈਲਰ।
ਜਨਾਬ ਜੀ, ਸਾਨੂੰ ਹੱਕ ਦਵਾਇਆ ਜਾਵੇ, ਸਾਡੀ ਪੈਲੀ ਜਿਹੜੀ ਸਾਡੀ ਫਸਲ ਤਬਾਹ ਹੋਈ ਪਈ ਆ, ਚਾਰ ਕਨਾਲ ਥਾਂ ਵਾ ਸਾਡੀ।
ਖਾਲੀ ਪਿਆ ਜੀ ਇਹ?
ਹਾਂਜੀ, ਖਾਲੀ ਪਿਆ ਜੀ, ਅਸੀਂ ਇਸ ਪੈਲੀ ਤੋਂ ਖਾਂਦੇ ਆ ਜੀ, ਸਾਡੀ ਕਾਰਵਾਈ ਕੀਤੀ ਜਾਵੇ ਬਸ।
ਠੀਕ ਹੈ ਜੀ। ਕੀ ਅ, ਪਰਿਵਾਰ ਕੀ ਕਰਦਾ ਜੀ?
ਭਰਾ ਦਿਹਾੜੀਆਂ ਕਰਦੇ ਜੀ।
ਦਿਹਾੜੀ ਕਰਦੇ ਜੀ।
ਹਾਂਜੀ, ਤਿੰਨੇ ਦਿਹਾੜੀਆਂ ਕਰਦੇ ਜੀ।
ਠੀਕ ਹੈ ਜੀ। ਤੇ ਕਿੰਨੇ ਭਰਾ ਤੁਸੀਂ?
ਦੋ ਭਰਾ ਦੋ ਭੈਣਾਂ ਜੀ।
ਦੋ ਭਰਾ ਦੋ ਭੈਣਾਂ ਜੀ।
ਹਾਂਜੀ।
ਠੀਕ ਹੈ ਜੀ। ਮਿ- ਮਿਹਨਤ ਮਜ਼ਦੂਰੀ ਕਰਦੇ ਹੋ ਜੀ?
ਹਾਂਜੀ ਹਾਂਜੀ, ਦਿਹਾੜੀ ਕਰਦੇ ਜੀ।
ਠੀਕ ਹੈ, ਠੀਕ ਹੈ, ਹਾਂਜੀ। ਮਾਤਾ ਜੀ, ਕੀ ਨਾਂ ਜੀ ਆਪਣਾ ਜੀ?
ਰਤਨ ਦੂਜਾ ਆਪਦਾ ਨਾਂ ਦੱਸ।
ਸੁਨਿਤਰਾ ਕੌਰ।
ਹਾਂਜੀ, ਸੁਮਿਤਰਾ ਕੌਰ ਜੀ।
ਸੁਨਿਤਰਾ ਕੌਰ। ਹਾਂਜੀ।
ਇਹ ਕੀ ਅਹ, ਮ- ਮਸਲਾ ਕੀ ਹੈ ਜੀ ਸਾਰਾ ਜੀ?
ਇਹ ਭਾਜੀ ਰਾਤ ਨੂੰ ਇਹਨਾਂ ਕਬਜ਼ਾ ਕੀਤਾ, ਕਣਕ ਵਾਹ ਕੇ ਕੀਤਾ ਰਾਤ ਨੂੰ।
ਹਾਂਜੀ।
ਰਾਤ ਨੂੰ ਝੋਨਾ ਲਾਉਂਦੇ, ਰਾਤ ਨੂੰ ਸਾਰੀ ਫਸਲ ਬੀਜਦੇ, ਰਾਤ ਨੂੰ ਸਬਜ਼ੀ ਲਾ, ਰਾਤ ਨੂੰ ਬੈਟਰੀਆਂ ਚੰਨੇ ਤੋੜਦੇ ਨੇ।
ਹੂੰ ਠੀਕ ਹੈ ਜੀ।
ਤੇ ਮੇਰੇ ਨਾਲ ਪੈਲੀ ਚੱਲਦੀ ਪਈ ਹੈ, ਬਸ ਹੱਕ ਸਾਨੂੰ ਦਵਾਈ। ਅਸੀਂ ਤੇ ਗਰੀਬ ਬੰਦੇ ਆ, ਇਹੋ ਕਾਰ ਕਰਨੇ ਤੇ ਇਹੋ ਹੀ ਖਾਣੇ ਪਏ ਆ, ਤੇ ਸਾਡੀ ਕੋਈ ਪੁਲਿਸ ਸੁਣਾਈ ਨਹੀਂ ਕਰਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਸੁਣਾਈ ਕਰ ਲੈਂਦੀ, ਸਾਡੀ ਨਹੀਂ ਚੱਕਦੇ ਕੋਈ ਸੁਣਾਈ ਕਰਦੇ।
ਠੀਕ ਹੈ ਜੀ। ਰੌਲਾ ਕਿੰਨਾ ਨਾ ਜੀ?
ਰੋ- ਰੋਲਾ ਸਾਡੇ ਆਇਆ ਹੈ ਸਾਡੇ ਗੁਰਪ੍ਰੀਤ ਨਾਲ,
ਗੁਰਪ੍ਰੀਤ
ਠੀਕ ਹੈ ਜੀ।
ਬਲਵੰਤ ਸਿੰਘ ਨਾਲ
ਬਲਵੰਤ ਸਿੰਘ ਗੁਰਪ੍ਰੀਤ।
ਠੀਕ ਹੈ। ਕੀ ਲੱਗਦੇ ਤੁਹਾਡੇ ਜੀ?
ਜੇਠ ਮੇਰਾ ਲੱਗਦਾ, ਜੇਠ ਦਾ ਮੁੰਡਾ ਇਹ ਨਾਲ ਗਾਂ।
ਜੇਠ ਲੱਗਦਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਕੀ ਕਹਿਣਾ ਕੀ ਚਾਹੁੰਦੇ ਜੀ?
ਅਸੀਂ ਤਾਂ ਕਹਿੰਦੇ ਸਾਡਾ ਹੱਕ ਦਵਾਇਆ ਜਾਵੇ ਤੇ ਸਾਰਾ ਕੁਛ।
ਹੂੰ
ਅਸੀਂ ਤਾਂ ਗਰੀਬ ਬੰਦੇ, ਸ- ਸਾਨੂੰ ਬਸ ਇਹ ਇੱਥੇ ਕ- ਕਰਨੇ ਤੇ ਇੱਥੋਂ ਹੀ ਖਾਣੇ ਤੇ ਰੋਟੀ।
ਠੀਕ ਹੈ ਜੀ। ਤੇ ਪਰਿਵਾਰ ਕੀ ਕਰਦਾ ਜੀ?
ਬਾਹਰ ਦਿਹਾੜੀਆਂ ਕਰਨੇ ਸਾਰੇ, ਦਿਹਾੜੀ ਕਰਕੇ ਬਾਅਦ ਰੋਟੀ ਖਾਣੇ ਪਏ ਹਾਂ ਬਸ।
ਅੱਛਾ ਜੀ। ਅੱਛਾ ਜੀ। ਤੇ ਮੰਗ ਹੁਣ ਕਰਦੇ ਆ ਜੀ ਜਿਹੜੀ ਜ਼ਮੀਨ ਹੈ ਮਤਲਬ ਵਾਪਸ?
ਬਸ ਸਾਡੇ ਹੱਕ ਸਾਡਾ ਦਵਾਇਆ ਜਾਏ ਬਸ ਕੰਮ ਤੇ।
ਅੱਛਾ ਜੀ। ਠੀਕ ਹੈ।
ਕੋਈ ਸੁਣਾਈ ਨਹੀਂ ਕਰਦੀ। ਪੁੱਤਰਾ ਮੇਰੇ ਨੂੰ ਚੁੱਕ ਕੇ ਲੈ ਜਾਂਦੇ, ਜੇਲ੍ਹ 'ਚ ਕਰ ਦਿੰਦੀ, ਜੇਲ੍ਹ 'ਚ ਕਰਕੇ ਮੁੜ ਕੇ ਸੁਣਾਈ ਸਾਰੀ ਕਰ ਲੈਂਦੇ ਨੇ ਤੇ ਕੋਈ ਸਾਡੇ ਸੁਣਾਈ ਨਹੀਂ ਕਰਦੇ ਪਏ ਪੁਲਿਸ ਵਾਲੇ।
ਠੀਕ ਹੈ ਜੀ। ਪਿੱਛੇ ਇੱਕ ਲੜਾਈ ਵੀ ਹੋਈ ਹੈ, ਉਹ ਕਿਸ ਚੱਕਰ ਨੂੰ ਹੋਈ ਸੀ?
ਉਹ ਇਸੇ ਮਾਰੇ ਹੋਈ ਕਿ ਸਾਡੇ ਕਾਕੇ ਇੱਥੇ ਪੈਲੀ 'ਚ ਵੜੇ ਨੇ ਆਣ ਕੇ ਤੇ ਬਸ ਉਹ ਭੱਜ ਕੇ ਫਿਰ ਗਲ ਪਈ।
ਹਾਂਜੀ।
ਇਹ ਪਹਿਲਾਂ ਪਏ ਨੇ, ਮੁੜ ਕੇ ਪਿੰਡ ਸਾਰਾ ਗਲ ਪੈ ਕੇ ਕਾਕੇ ਮੇਰੇ ਕੁੱਟ ਮਾਰ ਕੇ ਸੱਟ ਗਏ ਸੀ।
ਸਾਰਾ ਪਿੰਡ ਗਲ ਪੈ ਗਿਆ ਨਾ ਸਾਰਾ ਪਿੰਡ।
ਅੱਛਾ ਜੀ। ਤੇ ਇਹਦੇ ਤੇ ਫਿਰ ਤੁਹਾਡੇ ਤੇ ਪਰਚਾ ਹੋ ਗਿਆ ਉਲਟਾ?
ਪਰਚਾ ਸਾਡੇ ਤੇ ਦੇ ਦਿੱਤਾ ਫੜ ਕੇ, ਅਸੀਂ ਦਿੱਤਾ ਪਰਚਾ, ਸਾਡੀ ਸੁਣਾਈ ਨਹੀਂ ਪੁਲਿਸ ਨੇ ਕੀਤੀ।
ਠੀਕ ਹੈ ਜੀ।
ਸਾਨੂੰ ਫੜ ਚੁੱਕ ਕੇ ਲੈ ਗਈ, ਧੱਕੇ ਬੁੜੀਆਂ ਧੱਕੇ ਮਾਰ ਕੇ ਲੈ ਗਈ ਗਏ ਤੇ ਇਹਨਾਂ ਇਹਨਾਂ ਚੁੱਕ ਕੇ ਕਾਕੇ ਮੇਰੇ ਲੈ ਗਈ ਗਏ ਤੇ ਆਪ ਇਹ ਪਰਚਾ ਦੇ ਉਹਨੇ ਅਸੀਂ ਦਿੱਤਾ, ਸਾਡੀ ਸੁਣਾਈ ਨਾ ਕੀਤੀ।
ਹੂੰ ਅੱਛਾ ਜੀ। ਠੀਕ ਠੀਕ ਹੈ। ਇਹ ਬਾਪੂ ਜੀ ਕੀ ਹੈ ਜੀ ਇਹ ਜਿਹੜਾ ਹੱਥ 'ਚ ਫੜਿਆ ਤੁਸੀਂ?
ਇਹ ਜਮਾਂ ਬੰਦੀ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੇ 'ਚ ਸਾਢੀਆਂ ਸਤਾਰਾਂ ਕਨਾਲਾਂ ਮੇਰੀ ਮਾਲਕੀ ਆ ਜੀ।
ਠੀਕ ਹੈ ਜੀ।
ਹਾਂਜੀ, ਜਿਹਦੇ ਵਿੱਚੋਂ ਇਹ ਧੱਕੇ ਨਾਲ ਡੇਢ ਕਨਾਲ ਥਾਂ ਮੇਰੀ ਵਾਹ ਗਏ ਆ।
ਹਾਂਜੀ।
ਤੇ ਤਿੰਨ ਸਾਲ ਤੋਂ ਇਹਨਾਂ ਮੇਰੀ ਕਣਕ ਗਵਾ ਕੇ, ਕਣਕ ਵਾਹ ਕੇ ਕਬਜ਼ਾ ਲਿਆ ਇਹ ਮੇਰੀ ਵਗਦੀ ਜ਼ਮੀਨ।
ਅੱਛਾ ਜੀ।
ਇਹਨਾਂ ਕੁੱਟਮਾਰ ਵੀ ਕੀਤੀ ਆ, ਪੁਲਿਸ ਪੁਲਿਸ ਪ੍ਰਸ਼ਾਸਨ ਵੀ ਨਹੀਂ ਸਾਡੀ ਗੱਲ ਸੁਣਦਾ।
ਹਾਂਜੀ।
ਐਸ ਐਸ ਪੀ ਸਾਹਿਬ ਦੇ ਪੇਸ਼ ਹੋਏ ਆ, ਸੁਖਵਿੰਦਰ ਸਿੰਘ ਨੇ ਨਕਵਾਰੀ ਕੀਤੀ ਸੀ, ਉਹਨੇ ਵੀ ਉੱਥੇ ਬਿਆਨ ਮੇਰੇ ਉਲਟ ਦਿੱਤੇ ਆ ਜੀ। ਇਹ ਪੰਜਾਂ ਭਰਾਵਾਂ ਦੀ ਪੈਲੀ ਇਹਦੇ ਕੋਲ ਵੱਧ ਸੀ ਤਾਂ ਉਹਨਾਂ ਲਈ, ਉਹ ਉਧਰ ਦੀ ਗੱਲ ਕਰਦੇ ਆ।
ਹੂੰ। ਅੱਛਾ ਜੀ।
ਹਾਂਜੀ, ਮੇਰੀ ਕੋਈ ਨਾ ਡੀ ਆਈ ਜੀ ਦੇ ਉੱਤੇ ਦਰਖਾਸਤ ਦਾਖਲ ਦਫ਼ਤਰ ਹੋ ਗਈ, ਉਹਨਾਂ ਵੀ ਨਹੀਂ ਸੁਣਵਾਈ ਕੀਤੀ ਜੀ, ਐਵੇਂ ਬੋਲਦਾ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੂੰ
ਦੋ ਮਹੀਨੇ ਹੋ ਗਏ ਲੜਾਈ ਨੂੰ। ਮੈਨੂੰ ਚੁੱਕ ਕੇ ਤੇ ਗੁਰਪ੍ਰੀਤ ਨੇ, ਐਸ ਐਚ ਓ ਨੇ ਇੱਥੇ ਲੜਾਈ ਹੋਈ ਤੋਂ ਬਾਅਦ ਬਹੁਤ ਡਾਂਗਾਂ ਨਾਲ ਇੰਨਾ ਕੁੱਟਿਆ, ਕੋਈ ਸੱਟ ਫੇਟ ਨਹੀਂ ਮੇਰੀ ਬਣਨ ਦਿੱਤੀ।
ਹੂੰ
ਦੋ ਦਿਨ ਥਾਣੇ ਆਰਫ ਕੇ ਰੱਖਿਆ, ਦੋ ਦਿਨ ਮੈਂ ਰਿਹਾ ਜੇਲ੍ਹ, ਸੈਂਟਰ ਜੇਲ੍ਹ ਫਿਰੋਜ਼ਪੁਰ ਚ।
ਅੱਛਾ ਜੀ। ਠੀਕ। ਸਰ ਗੁਰਪ੍ਰੀਤ ਸਿੰਘ ਬੋਲ ਰਹੇ ਸਰ?
ਹਾਂਜੀ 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 ਸਰ।
ਮੈਂ ਨਾ ਸਰ ਹਰਨੇਕ ਸਿੰਘ ਬੋਲ ਰਿਹਾ Sadi Dharti Sade Lok ਚੈਨਲ ਤੋਂ।
ਹਾਂਜੀ ਹਾਂਜੀ ਸਰ।
ਅੱਛਾ, ਬੇਨਤੀ ਹੈ ਹਰਬੰਸ ਸਿੰਘ ਸਰ, ਜੋਗਿੰਦਰ ਸਿੰਘ ਬਸਤੀ ਕਾਲੀਆਂ ਵਾਲੀ ਜੀ।
ਹਾਂਜੀ।
ਇਹ ਨਾ ਕੋਈ ਦੋ ਕੁ ਮਹੀਨੇ ਪਹਿਲਾਂ ਝਗੜਾ ਹੋਇਆ ਸੀ ਇਹਨਾਂ ਦੇ ਜ਼ਮੀਨ ਨੂੰ ਲੈ ਕੇ ਕੋਈ ਆਪਸ ਵਿੱਚ।
ਹਾਂਜੀ ਹਾਂਜੀ ਹੋਇਆ ਸੀ ਜੀ।
ਤੇ ਉਹਨਾਂ ਨੇ ਇਲਜ਼ਾਮ ਲਾਏ ਆ ਵੀ ਅਹ, ਪਰਿਵਾਰ ਵੱਲੋਂ ਇਲਜ਼ਾਮ ਹੈ ਵੀ ਤੁਸੀਂ ਉਹਨਾਂ ਦੀ ਨਜਾਇਜ਼ ਕੁੱਟਮਾਰ ਕੀਤੀ ਜੀ, ਕੀ ਕਹਿਣਾ ਤੁਹਾਡਾ ਜੀ?
ਐਂ ਨਜਾਇਜ਼ ਕੁੱਟਮਾਰ ਕਾਹਦੀ ਕਰਨੀ ਭਾਜੀ ਇਹਨਾਂ ਦੀ?
ਹਾਂ
ਇਹਨਾਂ ਝਗੜਾ ਹੀ ਚੱਲਦਾ ਆਪਦੇ ਰਿਸ਼ਤਿਆਂ ਨਾਲ।
ਹਾਂ, ਮੈਨੂੰ ਪਤਾ ਸਾਰਾ ਜੀ, ਹਾਂਜੀ ਹਾਂਜੀ, ਮੈਂ ਕੀਤੀ।
ਠੀਕ ਹੈ ਜੀ, ਮੈਂ ਸੱਤ ਪੰਜਾ ਕਰਾਈ ਹੈ, ਜਿਹੜਾ ਮੈਂ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਜੀ।
ਹਾਂਜੀ।
ਆਪਾਂ ਨੂੰ ਉਹਨਾਂ ਕੁੱਟਮਾਰ ਕਰਨ ਦੀ ਕੀ ਕੀ ਲੋੜ ਹੈ ਜੀ?
ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ ਸੱਤ ਪੰਜਾ ਕਰਾਈ ਵੀ ਸੀ ਇਹਨਾਂ ਨੂੰ ਲਿਆ ਕੇ। ਇਹ ਜਦੋਂ ਇਹ ਜਦੋਂ ਮੈਂ ਲੈ- ਜਦੋਂ ਮੈਂ ਗਿਆ ਇਹਨਾਂ ਦੇ ਘਰੇ, ਇਹ ਮੈਨੂੰ ਰੱਬ ਬੋਲਦੇ ਸੀ, ਆਪਾਂ ਲੈ ਥਾਣੇ ਲਿਆ ਇਹਨਾਂ ਨੂੰ ਜੀ।
ਹਾਂਜੀ ਹਾਂਜੀ।
ਮੈਂ ਥਾਣੇ ਲਿਆ ਕੇ ਸੱਤ ਪੰਜਾ ਕਰਾ ਕੇ ਆਪਾਂ ਪੇਸ਼ ਕਰਤਾ ਹੈ ਅੱਗੇ ਕੋਰਟ ਵਿੱਚ ਇਹਨਾਂ ਨੂੰ।
ਠੀਕ ਠੀਕ ਹੈ, ਠੀਕ ਹੈ ਸਰ।
ਹੋਰ ਕੁਛ ਹੋਰ ਆਪ- ਹੋਰ ਸਾਡੇ ਕੋਲ ਕੁਛ ਨਹੀਂ ਜੀ।
ਠੀਕ ਹੈ, ਠੀਕ ਹੈ, ਮੈਨੂੰ ਸਰ ਇਹਨੇ ਕੱਲ੍ਹ ਬੁਲਾਇਆ ਸੀ ਆਪਣਾ।
ਠੀਕ ਹੈ ਜੀ, ਅਸੀਂ ਐ ਤਾਂ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਜਿਹੜਾ ਕੀਤਾ ਜੀ।
ਹਾਂਜੀ। ਠੀਕ ਹੈ, ਠੀਕ ਹੈ ਸਰ, ਧੰਨਵਾਦ ਜੀ, ਕੋਈ ਗੱਲ ਨਹੀਂ, ਧੰਨਵਾਦ ਜੀ, Thank you.
ਹਾਂਜੀ।
ਮੇਰੇ ਤੇ ਉਲਟਾ ਸੱਤ ਇਕਵੰਜਾ ਹੀ ਇਲਜ਼ਾਮ ਲੱਗਾ। ਮੈਂ ਆਪਦੀ ਮਚਲੱਕੇ ਛੁੱਟਾਂ ਜੀ, ਮੈਂਬਰ ਵੀ ਰੋਕ ਦਿੱਤੇ, ਪਿੰਡੋਂ ਵੀ ਕੋਈ ਨਹੀਂ।
ਹੂੰ
ਅਸੀਂ ਆ ਦੋ ਬੇਟੇ ਤੇ ਆਪਦਾ ਪਰਿਵਾਰ ਆ।
ਹੂੰ
ਇਹ ਪਿੰਡ ਦੇ ਵਿੱਚੋਂ ਚਾਰ ਆਦਮੀ ਹੋਰ ਆਏ ਆ ਸਰੀਕੇ 'ਚ, ਚਾਚੇ ਦੇ ਮੁੰਡੇ ਮੇਰੇ ਭਤੀਜੇ।
ਹੂੰ
ਉਹ ਸਰਪੰਚ ਦੀ ਮਦਦ ਕਰਦੇ, ਸਰਪੰਚ ਉਹਦੀ ਕਰਦਾ, ਸਰਪੰਚ ਨੇ ਉਹਦੀ ਮਾਲਕੀ ਜ਼ਮੀਨ ਮੇਰੀ ਵਾਹੀ ਆ। ਇੱਕ ਪਰਮਜੀਤ ਜੰਮੂ ਤੇ ਜਾਸੋਂ ਸਿੰਘ ਦਾ ਨਾਰਕਲੀ ਤੋਂ, ਉਹ ਦਈਏ ਦਾ ਐਮ ਐਲ ਪੀ ਏ ਆ, ਉਹਨਾਂ ਵੀ ਮੇਰੇ ਖਿਲਾਫ ਇਹ ਕਬਜ਼ਾ ਕਰਾਇਆ ਹੈ।
ਹੂੰ
ਕੋਈ ਵੱਟ ਨਹੀਂ ਪਵਾ ਰਿਹਾ, ਕੋਈ ਮੇਰੀ ਸੁਣਵਾਈ ਨਹੀਂ ਹੋ।
ਸਰਪੰਚ ਕਿਹੜਾ ਜਿਹੜੇ ਜ਼ਮੀਨ ਤੇ ਕਬਜ਼ਾ ਕੀਤਾ ਤੁਹਾਡੀ ਸਰਪੰਚ ਸਰਪੰਚ ਦਾ ਕੀ?
ਇਹਦਾ ਨਾਂ ਇਹਦਾ ਨਾਂ ਲਾਡਾ ਲਾਡਾ ਹੈ, ਪੱਕਾ ਨਾਂ ਸੋਭ ਗੁਰਮੀਤ ਸਿੰਘ ਆ ਜੀ, ਬੈਲਰ ਤੋਂ,
ਗੁਰਮੀਤ ਸਿੰਘ।
ਗੁਰਮੀਤ ਸਿੰਘ ਲਾਡਾ।
ਕਰਨੈਲ ਸਿੰਘ ਦਾ ਮੁੰਡਾ।
ਠੀਕ ਹੈ ਜੀ।
ਹਾਂਜੀ, ਇਹ ਧੱਕਾ ਕਰਾ ਰਿਹਾ ਜੀ।
ਹੂੰ
ਨਾਲ ਜਿਹੜੇ ਪਿੰਡ ਦੇ ਵਿੱਚੋਂ ਆ ਤਗੜੇ ਆੜਤੀਏ, ਉਹਨਾਂ ਨਾਲ ਅੱਧੋ ਅੱਧੀ ਸਰਪੰਚੀ ਆ, ਉਹ ਵੀ ਮੇਰੀ ਜ਼ਮੀਨ ਖਵਾਉਂਦੇ ਆ। ਇਹਦੇ ਵਿੱਚ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੇ ਪੰਜਾਂ ਭਰਾਵਾਂ ਦਾ ਰੌਲਾ ਜੀ, ਉਹਦੇ 'ਚ ਜਿਹੜੀ ਤੁਹਾਡੇ ਨਾਲ ਜਿਹੜੀ ਜ਼ਮੀਨ ਹੈਗੀ ਉਹ ਸਤਾਰਾਂ
ਹਾਂਜੀ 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 ਹਾਂਜੀ
ਸਤਾਰਾਂ ਕਨਾਲ ਗਿਆਰਾਂ ਮਰਲੇ।
ਸਤਾਰਾਂ ਕਨਾਲਾਂ ਗਿਆਰਾਂ ਮਰਲੇ।
ਹਾਂਜੀ
ਠੀਕ ਹੈ ਜੀ। ਜਿਹੜੀ ਹੁਣ ਇਸ ਟਾਈਮ ਖਾਲੀ ਵੀ ਪਈ ਹੈ ਜ਼ਮੀਨ, ਪਿੱਛੇ ਵੇਖ ਰਹੇ ਹਾਂ ਜੀ।
ਹਾਂਜੀ।
ਹਾਂਜੀ ਚੌਦਾਂ ਕਨਾਲਾਂ ਮੇਰੇ ਕੋਲ ਰਹਿ ਗਈ ਆ ਜੀ, ਬਾਕੀ ਜ਼ਮੀਨ ਭਰਾਵਾਂ ਦੇ ਬਰਾਬਰ।
ਹਾਂਜੀ, ਸਾਢੇ ਤਿੰਨ ਕਨਾਲਾਂ ਜਿਹੜੀ ਉਹ ਕਬਜ਼ੇ 'ਚ ਕਹਿ ਲਓ ਵੀ ਦੂਜੇ ਭਰਾਵਾਂ ਕੋਲ।
ਹਾਂਜੀ ਹਾਂਜੀ, ਰਜਿਸਟਰੀ ਵਾਲੀ ਆ ਜੀ।
ਠੀਕ ਹੈ। ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਹਰਬੰਸ ਸਿੰਘ ਆ ਜੀ, ਸਨ ਆਫ ਜੋਗਿੰਦਰ ਸਿੰਘ, ਪਿੰਡ ਚਗੱਤੇ ਵਾਲਾ ਬਸਤੀ, ਪਿੰਡ ਬੈਲਰ ਆਲੀਆਂ ਜੀ।
ਹਾਂਜੀ, ਠੀਕ। ਮੰਗ ਕੀ ਕਰਦੇ ਜੀ ਹੁਣ?
ਮੰਗ ਇਹ ਆ ਜੀ, ਸਾਡੀ ਇਹ ਜ਼ਮੀਨ ਛੁਡਵਾਈ ਜਾਵੇ। ਪੁਲਿਸ ਪੁਲਿਸ ਪ੍ਰਸ਼ਾਸਨ ਨਹੀਂ ਸਾਡੀ ਮਤਲਬ ਗੱਲ ਸੁਣਦਾ।
ਠੀਕ ਹੈ ਜੀ।
ਇਹਦੇ ਵਿੱਚ ਸਾਡੇ ਕਹਿਣ ਤੇ ਰਜਿਸਟਰੀ ਵਾਲੀ ਪੈਲੀ ਆ ਜਾਂ ਨਹੀਂ, ਤੇ ਪਿੰਡ ਤੋਂ ਪੁੱਛਿਆ ਜਾਏ, ਪਟਵਾਰੀ ਤੋਂ ਪੁੱਛਿਆ ਜਾਵੇ।
ਹੂੰ
ਇਹ ਸਾਰਾ ਸਾਨੂੰ ਨਿਸ਼ਾਨਦੇਹੀ ਵੀ ਨਹੀਂ ਹੋਣ ਤੋਂ।
ਇੰਤਕਾਲ ਵੀ ਤੁਹਾਡੇ ਕੋਲੇ, ਰਜਿਸਟਰੀ ਵੀ ਤੁਹਾਡੇ ਕੋਲੇ ਜੀ।
ਹਾਂਜੀ, ਤੇ ਇੱਕੀ ਹਜ਼ਾਰ ਰੁਪਈਆ ਦਸ ਹਜ਼ਾਰ ਮੇਰੇ ਤੋਂ ਲਿਆ ਏ ਪਟਵਾਰੀ ਸਾਹਿਬ ਨੇ, ਗਿਆਰਾਂ ਹਜ਼ਾਰ ਇਸ ਪਾਰਟੀ ਨੇ ਦਿੱਤਾ। ਉਹਨਾਂ ਸਾਡੀ ਮੁਸ਼ਤਰੀਕੇ ਖਾਤੇ 'ਚ ਨਿਸ਼ਾਨਦੇਹੀ ਰੋਕ ਦਿੱਤੀ ਆ।
ਠੀਕ ਹੈ ਜੀ। ਪਟਵਾਰੀ ਦਾ ਨਾਂ ਕੀ ਹੈ ਜੀ?
ਹਾਂਜੀ, ਉਹ ਵੀ ਹੜੱਪ ਕਰ ਗਿਆ ਜੀ ਕਾਨ ਪਟਵਾਰੀ ਸਾਹਿਬ ਹੈਗਾ ਵਤਨਪ੍ਰੀਤ, ਨਹੀਂ ਜੀ ਦੂਜਾ ਹੈ ਰਮਨਦੀਪ।
ਰਮਨ।
ਰਮਨਦੀਪ।
ਹਾਂਜੀ, ਰਮਨਦੀਪ।
ਠੀਕ ਹੈ ਜੀ।
ਹਾਂਜੀ, ਰਮਨਦੀਪ।
ਠੀਕ ਹੈ, ਹੁਣ ਮੰਗ ਇਹ ਕਰਦੇ ਵੀ ਜਿਹੜੀ ਜ਼ਮੀਨ ਵਾਪਸ ਦਿੱਤੀ ਜਾਵੇ।
ਹਾਂਜੀ ਹਾਂਜੀ, ਬੜੀ ਮਿਹਰਬਾਨੀ ਜੀ। ਤੇ ਤੇ ਪਰ- ਪੁਲਿਸ ਪ੍ਰਸ਼ਾਸਨ ਸੁਣ ਲਵੇ। ਸਾਡੇ ਹਾਲੇ ਤੱਕ ਦੋ ਮਹੀਨੇ ਹੋ ਗਏ, ਮੇਰੀਆਂ ਤਿੰਨ ਤਰੀਕਾਂ ਪੈ ਗਈਆਂ ਬੇਟਿਆਂ ਦੀਆਂ ਵੀ।
ਹੂੰ।
ਕੋਈ ਮੇਰੇ ਘਰ ਦੀ ਨੇ ਮੈਨੂੰ ਛਡਾਉਣ ਲਈ ਜਮਾਬੰਦੀ ਲਾਈ, ਸੱਤ ਕਨਾਲੇ ਇੱਕ ਮਰਲਾ ਇੱਕ ਸਰਸਾਈ ਦਾ, ਉਹਦੀ ਵੀ ਨਹੀਂ ਉਹਨਾਂ ਨੇ ਸੁਣਵਾਈ ਕਰਨ ਦਿੱਤੀ ਵੀ ਇਹਦੇ ਤੇ ਵੀ ਪਰਚਾ ਹੈ।
ਹਾਂਜੀ। ਹਾਂਜੀ।
ਜੇ ਮੇਰਾ ਬੇਟਾ ਗਿਆ, ਉਹਨੂੰ ਵੀ ਉਹਨਾਂ ਕਿਹਾ ਇਹਨੂੰ ਵੀ ਅਸੀਂ ਗ੍ਰਿਫਤਾਰ ਕਰ ਸਕਦੇ ਹਾਂ।
ਹਾਂਜੀ।
ਕੋਈ ਸਾਡੀ ਸੁਣਵਾਈ ਨਹੀਂ ਹੁੰਦੀ, ਪੁਲਿਸ ਉਹਨਾਂ ਦੀ ਕਰਦੀ ਆ। ਪਿੰਡ ਦੇ ਵਿੱਚ ਬੈਠੇ ਆ, ਪੱਚੀ ਘਰ ਆ ਸਾਡੇ, ਮਗਰ ਕੋਈ ਨਹੀਂ। ਦੂਸਰੇ ਦੋ ਤਿੰਨ ਬੰਦੇ ਆਉਣਗੇ, ਉਹ ਸਾਡੀ ਕਰਦੇ ਆ ਤੇ ਨਹੀਂ ਤੇ ਕੋਈ ਨਹੀਂ ਕਰਦਾ।
ਹੂੰ।
ਹਾਂਜੀ, ਆਹ ਗੱਲ ਹੈ, ਭਰਾਵਾਂ ਦਾ ਮਸਲਾ ਹੈ।
ਠੀਕ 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 ਠੀਕ।
ਹਾਂਜੀ।